ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਲਕੀਤ ਰੌਣੀ, ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨ ਲੱਗਿਆ ਜੀ। ਉਹ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਧਰਮ ਪ੍ਰਚਾਰ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਸਹਿਯੋਗ ਨਾਲ MIRI PIRI SEWA SOCIETY ਬੋਦਲ ਗੁਰਨਾ ਸਾਹਿਬ ਵੱਲੋਂ ਸ੍ਰੀ ਗੁਰੂ ਰਾਮਦਾਸ ਜੀ ਦੇ 450ਵੇਂ ਗੁਰਿਆਈ ਦਿਵਸ ਨੂੰ ਸਮਰਪਿਤ ਦੂਸਰਾ ਵਿਰਸਾ ਸੰਭਾਲ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ 2024 ਕਰਵਾਈ ਜਾ ਰਹੀ ਹੈ 5 ਤੇ 6 ਅਕਤੂਬਰ 2024 ਨੂੰ। ਇਹ ਹੋਏਗੀ ਜੀ ਗੁਰਦੁਆਰਾ ਗੁਰਨਾ ਸਾਹਿਬ ਬੋਦਲ ਦਸੂਹਾ ਦੇ ਨੇੜੇ। ਸੋ ਇਹ ਪ੍ਰੋਗਰਾਮ ਹੈਗਾ ਜੀ 5 ਅਕਤੂਬਰ ਨੂੰ ਜਿਹੜਾ ਪ੍ਰੋਗਰਾਮ ਹੈ ਉਹ ਹੋਏਗਾ ਸ਼ਬਦ ਗਾਇਨ ਮੁਕਾਬਲਾ, ਤੰਤੀ ਸਾਜ਼ ਦਾ ਮੁਕਾਬਲਾ ਅਤੇ ਤਾਲ ਸਾਜ਼। ਇਸੇ ਤਰ੍ਹਾਂ 6 ਅਕਤੂਬਰ ਨੂੰ ਦਸਤਾਰ ਤੇ ਦੁਮਾਲੇ ਸਜਾਉਣ ਦਾ ਮੁਕਾਬਲਾ ਹੋਏਗਾ, ਗੁਰਬਾਣੀ ਕੰਠ ਦਾ ਮੁਕਾਬਲਾ ਹੋਏਗਾ, ਗੁਰਬਾਣੀ ਸੰਬੰਧੀ ਲੈਕਚਰ ਹੋਣਗੇ ਤੇ ਗੱਤਕੇ ਦੇ ਮੁਕਾਬਲੇ ਹੋਣਗੇ।